ਮੰਨ ਲਓ ਤੁਸੀਂ ਆਪਣੇ ਘਰਦਿਆਂ ਨੂੰ ਮਿਲ ਕੇ ਨਿਕਲੇ ਹੋ, ਆਪਣੇ ਦੋਸਤਾਂ ਨੂੰ ਅਲਵਿਦਾ ਕਿਹਾ ਹੈ, ਜਹਾਜ਼ ਦੇ ਵਿੱਚ ਬੈਠੇ ਹੋ ਏਅਰਪੋਰਟ ਤੇ, ਖਾਬ ਤੁਸੀਂ ਸਜਾ ਰਹੇ ਹੋ ਮੈਂ ਇੱਕ ਐਸੇ ਮੁਲਕ ਦੇ ਵਿੱਚ ਜਾ ਰਿਹਾ ਜਿੱਥੇ ਜਾ ਕੇ ਮੇਰੀ ਜ਼ਿੰਦਗੀ ਬਦਲ ਜੂਗੀ। ਉਹ ਸਾਰੇ ਸੁਪਨੇ ਜਹਾਜ਼ ਦੇ ਵਿੱਚ ਅੱਖਾਂ ਬੰਦ ਕਰਕੇ ਦੇਖ ਰਹੇ ਹੋ ਜਿਹੜੇ ਜਿਹੜੇ ਤੁਹਾਨੂੰ ਏਜੰਟ ਨੇ ਦਿਖਾਏ ਸੀ, ਪਰ ਹਕੀਕਤ ਦੇ ਵਿੱਚ ਜਦੋਂ ਤੁਸੀਂ ਉਸ ਮੁਲਕ ਦੇ ਵਿੱਚ ਪਹੁੰਚਦੇ ਹੋ ਜਿੱਥੇ ਤੁਹਾਨੂੰ ਏਜੰਟ ਨੇ ਭੇਜਿਆ ਸੀ, ਉੱਥੇ ਅਜਿਹਾ ਕੁਛ ਨਹੀਂ ਹੁੰਦਾ। ਉਸ ਮੁਲਕ ਦੀ ਆਰਮੀ ਦੇ ਵਿੱਚ ਤੁਹਾਨੂੰ ਜਬਰਨ ਭਰਤੀ ਕਰ ਲਿੱਤਾ ਜਾਂਦਾ ਹੈ। ਉਸ ਤੋਂ ਬਾਅਦ ਤੁਹਾਡੇ ਨਾਲ ਦੁਰਵਿਵਹਾਰ ਹੁੰਦਾ ਹੈ, ਉੱਥੇ ਤੁਹਾਨੂੰ ਰੋਟੀ ਪੂਰੀ ਨਹੀਂ ਮਿਲਦੀ, ਲੜਾਈ ਦੇ ਲਈ ਤੁਹਾਨੂੰ ਫਰੰਟ ਲਾਈਨ ਤੇ ਭੇਜਿਆ ਜਾਂਦਾ ਹੈ, ਤੁਹਾਡੇ ਨਾਲ ਇਹ ਕੁਝ ਹੁੰਦਾ ਹੈ। ਤੁਹਾਡੇ ਮਨ ਤੇ ਕੀ ਬੀਤੂਗੀ, ਤੁਹਾਡੀ ਸਿਹਤ ਤੇ ਕੀ ਬੀਤੂਗੀ, ਤੁਹਾਡੇ ਪਰਿਵਾਰ ਤੇ ਕੀ ਗੁਜ਼ਰੂਗੀ, ਇਹਦਾ ਅੰਦਾਜ਼ਾ ਤੁਸੀਂ ਹੁਣ ਸਮਝ ਸਕਦੇ ਹੋਵੋਗੇ ਕਿ ਜਦੋਂ ਤੁਸੀਂ ਇਹ ਗੱਲਾਂ ਨੂੰ ਆਪਣੀ ਚੇਤਨ ਅਵਚੇਤਨ ਦੇ ਵਿੱਚ ਲਿਆ ਕੇ ਸੋਚਿਆ। ਇਹ ਮੈਂ ਕਹਾਣੀ ਮਨਘੜਤ ਤੌਰ ਤੇ ਤੁਹਾਨੂੰ ਬਿਲਕੁਲ ਨਹੀਂ ਸੁਣਾਈ। ਸਿਮਰਨਜੀਤ ਸਿੰਘ ਦਾ ਬਿਆਨ ਬਹੁਤ ਸਥਿਤੀਆਂ ਕਲੀਅਰ ਕਰ ਦੇਊਗਾ ਤੁਹਾਨੂੰ। ਸਿਮਰਨਜੀਤ ਸਿੰਘ ਦਾ ਕਹਿਣਾ ਕਿ ਮੈਂ ਵਿਦਿਆਰਥੀ ਵੀਜ਼ੇ ਤੇ rusia ਆਇਆ ਹੋਇਆ ਸੀ, ਮੈਨੂੰ ਹੁਣ ਜਬਰਨ ਫਰੰਟ ਲਾਈਨ ਤੇ ਲੜਨ ਦੇ ਲਈ ਭੇਜਿਆ ਜਾ ਰਿਹਾ। ਆਰਮੀ ਦੇ ਵਿੱਚ ਮੈਂ ਹਾਂ, ਇੱਥੇ ਧੱਕੇ ਦੇ ਨਾਲ ਮੇਰੇ ਕੋਲੋਂ ਲੜਾਈ ਦੇ ਵਿੱਚ ਮੈਨੂੰ ਲੜਵਾਇਆ ਜਾ ਰਿਹਾ ਹੈ। ਉਸ ਤੋਂ ਬਾਅਦ ਉਹਦਾ ਇਹ ਵੀ ਕਹਿਣਾ ਕਿ ਸਾਡੇ ਨਾਲ ਦੁਰਵਿਵਹਾਰ ਹੋ ਰਿਹਾ ਹੈ। ਉਹਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਰੋਟੀ ਪਾਣੀ ਸਹੀ ਢੰਗ ਦੇ ਵਿੱਚ ਨਹੀਂ ਮਿਲਦਾ।